ਬਾਈ, ਜਿਨ੍ਹਾਂ ਨੇ Cheema Y ਦੇ ਗਾਣੇ ਸੁਣੇ ਹੋਣਗੇ, ਉਹਨਾਂ ਨੂੰ ਇਹ ਗੱਲ ਪਤਾ ਹੋਊਗੀ ਕਿ Cheema Y ਆਪਣੇ ਗਾਣੇ 'ਚ ਜਿਹਦਾ ਨਾਂ ਲੈ ਲੈਂਦਾ, ਉਹਨਾਂ ਤੇ ਕਾਰਵਾਈ ਪੈ ਜਾਂਦੀ ਹੈ। ਜਿਵੇਂ ਕਿ ਤੁਸੀਂ ਗਾਣਾ ਸੁਣਿਆ ਹੋਊਗਾ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump। ਤੇ trump ਨੇ ਪਹਿਲਾਂ ਫਿਰ ਜੱਟਾਂ ਦੇ ਪੁੱਤ, ਮਤਲਬ ਕਿ 2 ਨੰਬਰ 'ਚ ਜਿਹੜੇ ਉੱਥੇ ਰਹਿ ਰਹੇ ਸੀ ਅਮਰੀਕਾ ਦੇ ਵਿੱਚ, ਉਹਨਾਂ ਦੇ ਜਹਾਜ਼ ਭਰ ਭਰ ਕੇ ਡਿਪੋਰਟ ਕੀਤੇ ਤੇ ਉਦੋਂ ਜੱਟਾਂ ਤੇ ਕਾਰਵਾਈ ਪਈ ਤੇ ਹੁਣ trump ਨੂੰ ਭਾਜੜਾਂ ਪਾਈਆਂ ਪਈਆਂ ਨੇ। trump ਦੀਆਂ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਨੇ ਜਿਹੜੀਆਂ ਵਾਇਰਲ ਹੋ ਚੁੱਕੀਆਂ ਨੇ ਤੇ ਬਹੁਤ ਹੀ ਘੱਟ ਏਜ ਦੀਆਂ ਕੁੜੀਆਂ ਨੇ, ਜਿਨ੍ਹਾਂ ਦੀ ਉਮਰ ਹਾਲੇ 13-13, 14-14 ਸਾਲ ਦੀ ਸੀ, ਉਹਨਾਂ ਨਾਲ ਪਾਰਟੀ ਕਰਦੇ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ। ਤੇ trump ਕੱਲਾ ਨਹੀਂ ਹੈ, ਇਹਦੇ ਵਿੱਚ ਬਹੁਤ ਸਾਰੇ ਬੜੇ ਬਿਜ਼ਨਸਮੈਨ ਨੇ ਜਿਨ੍ਹਾਂ ਦੀਆਂ ਇਹ ਵੀਡੀਓਜ਼ ਵਾਇਰਲ ਹੋਈਆਂ ਨੇ। ਤੇ ਇੱਕ epsteinfiles ਆ, ਜੇ ਉਹ ਬਾਹਰ ਆ ਗਈਆਂ ਤਾਂ trump ਤੇ ਅਮਰੀਕਾ ਦੀ ਸਰਕਾਰ ਤੱਕ ਡਿੱਗ ਸਕਦੀ ਆ ਤੇ ਬਹੁਤ ਵੱਡੇ ਵੱਡੇ ਚਿਹਰੇ ਆ ਜਿਹੜੇ ਉਹ ਨੰਗੇ ਹੋ ਸਕਦੇ ਆ। ਤੇ ਇਹਨਾਂ ਬੁੱਢਿਆਂ ਨੇ ਰਲ ਕੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਕਿ 13-14 ਸਾਲਾਂ ਦੀਆਂ ਕੁੜੀਆਂ ਨਾਲ ਇਹ ਜਿਨਸੀ ਸ਼ੋਸ਼ਣ ਕਰਦੇ ਸੀ ਤੇ ਉਹਨਾਂ ਨਾਲ ਪਾਰਟੀ ਵਗੈਰਾ ਕਰਦੇ ਸੀ। ਤੇ ਆਓ ਹੁਣ ਤੁਹਾਨੂੰ ਸਾਰੀ ਕਹਾਣੀ ਦੱਸਦੇ ਹਾਂ ਕਿ ਅਸਲ ਵਿੱਚ ਇਹ ਸਾਰੀ ਕਹਾਣੀ ਹੈ ਕੀ ਆ। ਇੱਕ jeffrey epstein ਨਾਮ ਦਾ ਬੰਦਾ ਸੀ, ਜਿਹਦਾ ਰੌਲਾ ਹੁਣ ਸਾਰੀ ਦੁਨੀਆ ਦੇ ਵਿੱਚ ਪਿਆ ਹੋਇਆ। jeffrey epstein ਇੱਕ ਅਮਰੀਕਨ ਫਾਈਨੈਂਸ਼ੀਅਰ ਸੀ, ਜੋ ਦੁਨੀਆ ਦੇ ਬਹੁਤ ਸਾਰੇ ਅਮੀਰ ਲੋਕਾਂ ਦਾ ਪੈਸਾ ਮੈਨੇਜ ਕਰਦਾ ਸੀ। ਬਹੁਤ ਵੱਡੇ ਵੱਡੇ ਪੋਲੀਟੀਸ਼ੀਅਨ, ਬਿਜ਼ਨਸਮੈਨ, ਹੋਰ ਤਕੜੇ ਬੰਦਿਆਂ ਨਾਲ ਇਹਦਾ ਉੱਠਣਾ ਬਹਿਣਾ ਸੀ। ਤੇ jeffrey epstein ਸਾਲ 2005 ਦੇ ਵਿੱਚ ਮਸ਼ਹੂਰ ਹੋਇਆ, ਜਦੋਂ ਇਹਦੇ ਤੇ 18 ਸਾਲ ਤੋਂ ਘੱਟ ਉਮਰ ਦੀਆਂ ਕੁੜੀਆਂ ਖਰੀਦਣ ਅਤੇ ਉਹਨਾਂ ਦਾ ਸ਼ੋਸ਼ਣ ਕਰਨ ਦੇ ਦੋਸ਼ ਲੱਗੇ ਤੇ ਫਿਰ ਸਾਲ 2008 ਦੇ ਵਿੱਚ ਆ ਕੇ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਇੰਨੇ ਵੱਡੇ ਕ੍ਰਾਈਮ ਦੇ ਵਿੱਚ ਇਹਨੂੰ ਸਿਰਫ 13 ਮਹੀਨੇ ਦੀ ਜੇਲ੍ਹ ਹੁੰਦੀ ਆ ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਇਸ ਬੰਦੇ ਦੀ ਪਾਵਰ ਕਿੰਨੀ ਹੋਊਗੀ। ਤੇ ਇਹ ਜਿਹੜਾ jeffrey epstein ਨਾਮ ਦਾ ਬੰਦਾ ਸੀ, ਤੇ ਇਹੀ ਉਹ ਬੰਦਾ ਸੀ ਜਿਹੜਾ ਵੱਡੇ ਵੱਡੇ ਅਰਬਪਤੀਆਂ ਨੂੰ ਨਿੱਕੀ ਨਿੱਕੀ ਉਮਰ ਦੀਆਂ ਕੁੜੀਆਂ ਸਪਲਾਈ ਕਰਦਾ ਸੀ। ਤੇ ਇਹ ਸਾਰਾ ਕੁਝ ਕਰਨ ਲਈ ਉਹਨੇ ਇੱਕ ਆਪਣਾ ਪਰਸਨਲ ਆਈਲੈਂਡ ਖਰੀਦ ਰੱਖਿਆ ਸੀ, ਮਤਲਬ ਕਿ ਪੂਰੇ ਦਾ ਪੂਰਾ 70 ਏਕੜ ਦਾ ਟਾਪੂ ਖਰੀਦ ਰੱਖਿਆ ਸੀ, ਜਿੱਥੇ ਇਹ ਸਾਰੇ ਵੱਡੇ ਵੱਡੇ ਬਿਜ਼ਨਸਮੈਨ, ਪੋਲੀਟੀਸ਼ੀਅਨ ਤੇ ਸੈਲੀਬ੍ਰਿਟੀ ਆਉਂਦੇ ਸੀ ਤੇ ਨਿੱਕੀ ਨਿੱਕੀ ਕੁੜੀਆਂ ਨਾਲ ਪਾਰਟੀ ਕਰਦੇ ਸੀ। ਤੇ ਉਹ ਆਈਲੈਂਡ ਦਾ ਨਾਮ ਲਿਟਲ ਸੇਂਟ ਜੇਮਸ ਨਾਮ ਤੋਂ ਸੀ, ਜੋ USA ਦੇ ਵਰਜਨ ਆਈਲੈਂਡ ਵਿੱਚ ਪੈਂਦਾ, ਜੋ ਅੱਜ ਦੇ ਟਾਈਮ ਵਿੱਚ epstein island ਦੇ ਨਾਮ ਤੋਂ ਮਸ਼ਹੂਰ ਹੈ। 2008 ਦੇ ਵਿੱਚ ਜੇਲ੍ਹ ਕੱਟਣ ਤੋਂ ਬਾਅਦ 6 ਜੁਲਾਈ 2019 ਨੂੰ jeffrey epstein ਨੂੰ ਇੱਕ ਵਾਰ ਫਿਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ, ਉਹੀ ਸੈਕਸ ਟ੍ਰੈਫਿਕਿੰਗ ਦੇ ਉਹੀ ਦੋ ਚਾਰਜਾਂ ਦੇ ਵਿੱਚ। ਤੇ ਇਸ ਵਾਰ ਇੱਕ ਮਹੀਨੇ ਬਾਅਦ, ਮਤਲਬ ਕਿ 10 ਅਗਸਤ 2019 ਨੂੰ ਨਿਊਯਾਰਕ ਦੇ ਮੈਟਰੋਪੋਲੀਟਨ ਕਰੈਕਸ਼ਨਲ ਸੈਂਟਰ 'ਚ jeffrey epstein ਦੀ ਲਾਸ਼ ਮਿਲਦੀ ਆ। ਤੇ ਰਿਪੋਰਟਸ ਦੇ ਅਕੋਰਡਿੰਗ jeffrey epstein ਆਪਣੇ ਜੇਲ੍ਹ ਦੇ ਸੈੱਲ ਵਿੱਚ ਫਾਹਾ ਲੈ ਕੇ ਮਰਿਆ ਤੇ ਜਿਸ ਰਾਤ ਉਹ ਮਰਿਆ, ਉਸ ਰਾਤ ਦੇ ਸਿਕਿਉਰਿਟੀ ਕੈਮਰੇ 'ਚੋਂ 2 ਮਿੰਟ ਦੀ ਪੂਰੀ ਵੀਡੀਓ ਗਾਇਬ ਆ। ਤੇ ਉਹਨਾਂ 2 ਮਿੰਟਾਂ ਵਿੱਚ ਕੀ ਹੋਇਆ, ਕੌਣ ਉੱਥੇ ਆਇਆ, ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਤੇ ਹੈਰਾਨੀ ਵਾਲੀ ਗੱਲ ਤਾਂ ਇਹ ਆ ਕਿ ਜਿਸ ਰਾਤ jeffrey epstein ਦੀ ਮੌਤ ਹੋਈ ਆ, ਉਸੇ ਰਾਤ ਸਾਰੇ ਗਾਰਡ ਸੁੱਤੇ ਪਏ ਸੀ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੰਨਣਾ ਬਹੁਤ ਔਖਾ ਕਿ 2 ਮਿੰਟ ਦੀ ਵੀਡੀਓ ਗਾਇਬ ਹੋਵੇ ਤੇ ਉਸੇ ਰਾਤ ਸਾਰੇ ਗਾਰਡ ਸੁੱਤੇ ਪਏ ਹੋਣ। ਤੇ ਸੋਚਣ ਵਾਲੀ ਗੱਲ ਤਾਂ ਇਹ ਆ ਕਿ ਡੋਨਾਲਡ trump ਤੋਂ ਲੈ ਕੇ ਬਿਲ ਕਲਿੰਟਨ ਤੱਕ ਬਹੁਤ ਸਾਰੇ ਵੱਡੇ ਬਿਜ਼ਨਸਮੈਨ ਤੇ ਤਕੜੇ ਲੋਕਾਂ ਦੇ ਬਹੁਤ ਸਾਰੇ ਕਾਲੇ ਰਾਜ ਜੈਫਰੀ ਐਪਸਟੀਨ ਨੂੰ ਪਤਾ ਸੀ, ਤੇ ਜੇ ਕਿਤੇ ਜੈਫਰੀ ਐਪਸਟੀਨ ਆਪਣਾ ਮੂੰਹ ਖੋਲ ਦਿੰਦਾ ਤਾਂ ਵੱਡੇ ਵੱਡੇ ਦੇਸ਼ਾਂ ਦੀਆਂ ਸਰਕਾਰਾਂ ਦਾ ਤਖਤਾ ਪਲਟ ਹੋ ਜਾਣਾ ਸੀ। ਤਾਂ ਕਰਕੇ ਉਹਨੂੰ ਹਮੇਸ਼ਾ ਲਈ ਚੁੱਪ ਕਰਵਾ ਦਿੱਤਾ ਗਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਐਪਸਟੀਨ ਫਾਈਲ ਹੈ ਕੀ। ਜੈਫਰੀ ਐਪਸਟੀਨ ਕੇਸ ਦੇ ਜਿੰਨੇ ਵੀ ਵਿਕਟਿਮ ਆ, ਮਤਲਬ ਕਿ ਜਿੰਨੇ ਵੀ ਪੀੜਤ ਆ, ਉਹਨਾਂ ਸਾਰਿਆਂ ਦੇ ਬਿਆਨ ਇਸ ਫਾਈਲ ਦੇ ਵਿੱਚ ਬੰਦ ਨੇ, ਤੇ ਐਪਸਟੀਨ ਦੀ ਫੋਨ ਤੇ ਜਾਂ ਈਮੇਲ ਤੇ ਕਦੋਂ ਤੇ ਕਿਹਦੇ ਨਾਲ ਗੱਲਬਾਤ ਹੋਈ, ਉਹਨਾਂ ਸਾਰੀਆਂ ਚੀਜ਼ਾਂ ਦਾ ਰਿਕਾਰਡ ਇਹਨਾਂ ਫਾਈਲਾਂ ਦੇ ਵਿੱਚ ਆ। ਤੇ ਐਪਸਟੀਨ ਦੇ ਪ੍ਰਾਈਵੇਟ ਜੈਟ 'ਚ ਕਿਹੜਾ ਕਿਹੜਾ ਬੰਦਾ ਬੈਠਿਆ ਤੇ ਕਿਹੜੀ ਕਿਹੜੀ ਡੇਟ ਨੂੰ ਉਹ ਉਸ ਆਈਲੈਂਡ ਤੇ ਗਿਆ, ਉਹਨਾਂ ਸਭ ਚੀਜ਼ਾਂ ਦਾ ਰਿਕਾਰਡ ਇਹਨਾਂ ਫਾਈਲਾਂ ਦੇ ਵਿੱਚ ਬੰਦ ਆ। ਤੇ ਇਸ ਆਈਲੈਂਡ ਦੀਆਂ ਕੁਝ ਕੁ ਫੋਟੋਆਂ ਤਾਂ ਪਹਿਲਾਂ ਹੀ ਪਬਲਿਕ ਸੀ, ਪਰ ਹੁਣ 3 ਜਨਵਰੀ 2024 ਨੂੰ ਆ ਕੇ USA ਦੀ ਅਦਾਲਤ ਡਿਪਾਰਟਮੈਂਟ ਆਫ ਜਸਟਿਸ ਇੱਕ ਹੁਕਮ ਦਿੰਦੀ ਹੈ ਕਿ ਕਈ ਸਾਲਾਂ ਤੋਂ ਪ੍ਰਾਈਵੇਟ ਅਤੇ ਸੀਕਰੇਟ ਰੱਖੀਆਂ ਗਈਆਂ ਇਹ ਐਪਸਟੀਨ ਫਾਈਲਸ, ਇਹਨਾਂ ਨੂੰ ਸਾਰੀ ਦੁਨੀਆ ਦੇ ਸਾਹਮਣੇ ਪਬਲਿਕ ਕੀਤਾ ਜਾਵੇ। ਤੇ 19 ਦਸੰਬਰ 2025 ਨੂੰ ਉਹੀ ਹੁੰਦਾ ਤੇ ਬਹੁਤ ਵੱਡੇ ਵੱਡੇ ਚਿਹਰਿਆਂ ਦੇ ਕਾਲੇ ਸੱਚ ਜਿਹੜੇ ਸਾਹਮਣੇ ਆਉਂਦੇ ਆ। ਤੇ ਇਹਨਾਂ ਬੰਦਿਆਂ ਦੇ ਕਾਲੇ ਕਾਰਨਾਮੇ ਹਾਲੇ ਥੋੜ੍ਹੇ ਹੀ ਸਾਹਮਣੇ ਆਏ ਨੇ, ਤੇ ਐਪਸਟੀਨ ਆਈਲੈਂਡ ਤੇ ਹੋਰ ਕੀ ਕੀ ਹੋਇਆ, ਇਹ ਸੱਚ ਹਜੇ ਵੀ ਆਪਣੇ ਪਹੁੰਚ ਤੋਂ ਬਹੁਤ ਦੂਰ ਆ।